ਜੋਦੇ ਦੇਸ਼ਲਾ ਕਾ ਦੇਸ਼ਲਾ ਕਾ ਨਾਮ ਮੈਂ ਤੁਹਾਨੂੰ ਪਾਣਾ ਫਿਰ ਤੇ ਯਾਰ ਭੈਣ ਡਰ ਲੱਗਣ ਨੇ ਅੰਦਰ ਅੱਗੇ ਜਾ ਕੇ ਯਾਰ ਤੁਹਾਡੇ ਟਟਕੇ ਡੰਗਾ ਟੁੱਟਣੇ ਆਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਂਡਿਆ ਤਾਰਿਆ ਤੁੰਗੀ ਜਾਂਡਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਨੱਤਾ ਮੇਰੇ ਆ ਬਲ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਵੀਰ ਪਾਪਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ 'ਚ ਵੀ ਆ ਮੀ ਹੋਈ ਬਣਾ ਰਹੇ ਨੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ ਥੱਲੇ ਲੱਗੀ ਮੋਲ ਹੈ ਨਖੇ ਵਾਲੀ ਗੰਧ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਗਾ ਬਾਲੇ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਕੁਛਿਆ ਪੱਛਾ ਟੇਕ ਬਾਬੇ ਦੇ ਪਿਆ ਪ੍ਰਸ਼ਾਦ ਮਣੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲਾ ਆ ਪਾਣੀ ਦੇ ਬਿਲਕੁਲ ਗੰਡੇ ਦੇ ਓਏ ਓ ਠੀਕ ਹੋ ਗਿਆ ਪੈ ਰੋ ਦੇ ਹੋਵੇ ਤਵਾ ਟੁੱਟ ਜਣੀ ਓਏ ਇਹ ਦੀਵਾਰ ਟੁੱਟ ਮਸਾ ਟੇਕੋ ਮਸਾ ਟੇਕੋ ਮਸਾ ਟੇਕੋ ਬਾਬੇ ਦੇ